ਲਓ ਵੀ ਮਿੱਤਰੋ, ਕਈ ਵਾਰ ਖਾਲੀ ਮੁੜਨ ਤੋਂ ਬਾਅਦ ਅੱਜ ਪਹੁੰਚ ਗਏ ਆ। ਕਿਹੜਾ ਸਟੇਡੀਅਮ ਹੈ ਇਹ? Dharmshala cricket stadium.
ਸਾਡਾ ਸਫ਼ਰ ਸ਼ੁਰੂ ਹੋਇਆ ਇਹ Nawanshahr Punjab ਤੋਂ ਤੇ ਪਹੁੰਚ ਰਹੇ ਹਾਂ Himachal, Himachal ਦੇ ਇੱਕ ਖੂਬਸੂਰਤ ਸ਼ਹਿਰ Dharmshala. ਤੇ ਉੱਥੋਂ ਦੀਆਂ ਵੱਖ-ਵੱਖ ਲੋਕੇਸ਼ਨਾਂ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ ਤੇ ਹੁਣ ਆਪਾਂ ਜਾ ਰਹੇ ਹਾਂ ਇੱਕ ਨਵੀਂ ਲੋਕੇਸ਼ਨ ਦੇ ਉੱਪਰ, ਜੋ ਤੁਸੀਂ ਪਹਿਲਾਂ ਵੀ ਦੇਖੀ ਹੋਏਗੀ, ਲੇਕਿਨ ਹੁਣ ਤੁਸੀਂ ਦੇਖੋਗੇ ਸਾਡੀ ਨਜ਼ਰ ਦੇ ਨਾਲ।
ਲਈ ਅਸੀਂ ਪਹੁੰਚ ਗਏ ਹਾਂ Dharmshala ਤੇ Punjab ਦੇ ਨਾਲੋਂ ਮੌਸਮ ਇੱਥੇ ਠੀਕ ਲੱਗਦਾ ਮੈਨੂੰ, ਧੁੱਪ ਨਿਕਲੀ ਹੋਈ ਆ। Punjab ਵਿੱਚ ਤਾਂ ਮੈਨੂੰ ਲੱਗਦਾ ਪਿਛਲੇ ਕਈ ਹਫ਼ਤਿਆਂ ਤੋਂ ਧੁੰਦ ਬਹੁਤ ਜ਼ਿਆਦਾ ਆ, ਪਰ ਜਿਵੇਂ ਅਸੀਂ ਚਿੰਤਪੁਰਨੀ ਲੰਘਦੇ ਆ ਤਾਂ ਧੁੱਪ ਪੂਰੀ ਸੀ ਇੱਧਰ।
ਲਓ ਵੀ ਦੋਸਤੋ, ਕਈ ਸਾਲਾਂ ਤੋਂ ਅਸੀਂ ਟਰਾਈ ਕਰਦੇ ਸਾਂ, Dharmshala ਆਉਂਦੇ ਵੀ ਸਾਂ, ਮਕਲੋਡਗੰਜ ਵੀ ਘੁੰਮਦੇ ਸਾਂ, ਲੇਕਿਨ ਇਸ ਵਾਰ ਸਾਨੂੰ ਮੌਕਾ ਮਿਲਿਆ ਇੱਥੋਂ ਦਾ Cricket Stadium ਦੇਖਣ ਦਾ। ਵੈਸੇ ਜ਼ਿਆਦਾ ਕ੍ਰਿਕਟ ਦੇ ਅਸੀਂ ਸ਼ੌਕੀਨ ਤਾਂ ਨਹੀਂ ਹੈ, ਲੇਕਿਨ ਟੀਵੀ 'ਤੇ ਦੇਖ ਲਈਦੀ ਹੈ। ਪਹਿਲੀ ਵਾਰ ਮੌਕਾ ਮਿਲਿਆ ਚਲੋ ਸਟੇਡੀਅਮ ਜਾਣ ਦਾ ਤੇ ਪਹੁੰਚੇ ਹਾਂ ਅਸੀਂ ਇੱਥੋਂ Dharmshala ਦੇ Cricket Stadium ਦੇ ਵਿੱਚ। ਤੇ ਜਿੱਥੋਂ ਅਸੀਂ ਟਿਕਟ ਲੈਣ ਤੋਂ ਬਾਅਦ ਤਕਰੀਬਨ 20-25 ਰੁਪਏ ਦੀ ਟਿਕਟ ਮਿਲੀ ਆ ਤੇ ਉਸ ਤੋਂ ਬਾਅਦ ਅਸੀਂ ਐਂਟਰ ਹੁੰਦੇ ਹਾਂ ਤੇ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਤੇ ਪਹਾੜਾਂ ਦੇ ਵਿੱਚ ਬਣਿਆ ਹੋਇਆ ਇਹ ਬਹੁਤ ਹੀ ਖੂਬਸੂਰਤ ਸਟੇਡੀਅਮ ਹੈ, ਜੋ ਤੁਸੀਂ ਥੋੜ੍ਹੀ ਜਿਹੀ ਡਰੋਨ ਦੀ ਨਜ਼ਰ ਦੇ ਨਾਲ ਵੀ ਦੇਖੋਗੇ। ਤੇ ਜਿਵੇਂ ਹੀ ਐਂਟਰ ਹੁੰਦੇ ਆ, ਤੁਹਾਨੂੰ ਬਹੁਤ ਸੋਹਣੀ ਖੂਬਸੂਰਤ ਪਾਰਕ ਮਿਲਦੀ ਹੈ ਬੱਚਿਆਂ ਦੇ ਖੇਡਣ ਵਾਸਤੇ, ਤੁਹਾਨੂੰ ਬਹੁਤ ਅਟਰੈਕਟ ਕਰਦੀ ਹੈ। ਤੇ ਉਸ ਤੋਂ ਬਾਅਦ ਅਸੀਂ ਐਂਟਰ ਹੁੰਦੇ ਹਾਂ ਇਸ ਗੇਟ ਦੇ ਰਾਹੀਂ ਸਟੇਡੀਅਮ ਵੱਲ ਨੂੰ। ਛੁੱਟੀ ਦਾ ਦਿਨ ਸੀ ਤੇ ਮੈਚ ਵੀ ਕੋਈ ਨਹੀਂ ਸੀ, ਇਸ ਕਰਕੇ ਬੜੇ ਆਰਾਮ ਦੇ ਨਾਲ ਸਾਨੂੰ ਟਿਕਟ ਵੀ ਮਿਲ ਗਈ ਹੈ ਤੇ ਸਮਾਂ ਵੀ ਸੀਗਾ। ਗਰਮੀਆਂ ਦੇ ਦਿਨਾਂ ਦੇ ਵਿੱਚ ਤਕਰੀਬਨ 5 ਵਜੇ ਇਹ ਬੰਦ ਹੋ ਜਾਂਦਾ ਹੈ ਤੇ ਜ਼ਿਆਦਾ ਘੁੰਮਣ ਨੂੰ ਵੀ ਨਹੀਂ ਇੱਥੇ ਮਿਲਦਾ, ਕਿਉਂਕਿ ਇੱਕ ਹੀ ਪੈਨਲ ਖੋਲ੍ਹਦੇ ਆ ਜਿੱਥੇ ਤੁਸੀਂ ਜਾ ਕੇ ਫੋਟੋਆਂ ਕਰਾ ਸਕਦੇ ਹੋ ਤੇ ਸਟੇਡੀਅਮ ਨੂੰ ਦੇਖ ਸਕਦੇ ਹੋ। ਇਸ ਸਟੇਡੀਅਮ ਦੇ ਨਾਲ ਨਾਲ ਇਸ ਦੇ ਓਪੋਜਿਟ ਬਿਲਕੁਲ ਇੱਕ ਗਰਾਊਂਡ ਹੈ ਜੋ ਸਿੰਥੈਟਿਕ ਟਰੈਕ ਬਣਿਆ ਹੋਇਆ ਹੈ ਦੌੜਨ ਦੇ ਲਈ। ਉਹ ਵੀ ਮੈਨੂੰ ਲੱਗਦਾ ਬਹੁਤ ਵਧੀਆ ਟਰੈਕ ਆ, ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਕਦੇ ਮੌਕਾ ਨਹੀਂ ਮਿਲਿਆ ਇਹੋ ਜਿਹਾ ਟਰੈਕ ਦੇਖਣ ਦਾ। ਤੇ ਇਹੋ ਜਿਹੇ ਟਰੈਕ ਹੋਰ ਵੀ Punjab ਜਾਂ ਹੋਰ ਬਾਹਰਲੀਆਂ ਸਟੇਟਾਂ ਵਿੱਚ ਵੀ ਹੋਣੇ ਜ਼ਰੂਰੀ ਨੇ।
ਲਓ ਵੀ ਮਿੱਤਰੋ, ਕਈ ਵਾਰ ਖਾਲੀ ਮੁੜਨ ਤੋਂ ਬਾਅਦ ਅੱਜ ਪਹੁੰਚ ਗਏ ਆ। ਕਿਹੜਾ ਸਟੇਡੀਅਮ ਹੈ ਇਹ? Dharmshala cricket stadium. ਬਹੁਤ ਵਾਰ ਆਏ ਆ ਪਰ ਵਾਪਸ ਚਲੇ ਗਏ, ਕਦੇ ਟਿਕਟ ਨਹੀਂ ਮਿਲੀ, ਕਦੇ ਟਾਈਮ ਹੋ ਗਿਆ। ਤੇ ਅੱਜ ਸੁਪਨਾ ਸੱਚ ਹੋਇਆ ਤੇ ਪਹੁੰਚ ਗਏ ਆ। ਪਰ ਮੈਚ ਮੂਚ ਕੋਈ ਨਹੀਂ, ਲੇਕਿਨ ਕਰਾਊਡ ਇੰਨਾ ਹੀ ਹੈ।
ਇੱਕ ਪਾਸੇ ਪੂਰਾ ਗ੍ਰੀਨ ਸਟੇਡੀਅਮ ਤੇ ਦੂਜੇ ਪਾਸੇ ਖੂਬਸੂਰਤ ਪਹਾੜ ਜੋ ਬਰਫ਼ ਲੱਦੇ ਨੇ ਤੇ ਬਹੁਤ ਹੀ ਅਲੌਕਿਕ ਨਜ਼ਾਰਾ ਤੇ ਦੇਖਣ ਨੂੰ ਬਹੁਤ ਮੋਹਿਤ ਕਰ ਰਿਹਾ ਸੀਗਾ, ਕਿਉਂਕਿ ਫਸਟ ਟਾਈਮ ਕਿਸੇ ਸਟੇਡੀਅਮ ਦੇ ਵਿੱਚ ਗਏ ਸਾਂ ਤੇ ਜ਼ਿਆਦਾ ਭੀੜ ਵੀ ਨਹੀਂ ਸੀ। ਤੇ ਇਹ ਸਾਰਾ ਟੂਰ ਜੋ ਆਰਗੇਨਾਈਜ਼ ਕੀਤਾ ਸੀ ਸਾਡੇ ਵਰਿੰਦਰ ਬਖਸ਼ੀ ਸੀ ਤੇ ਨਾਲ ਸਨ ਸਾਡੇ ਰਾਜਵਿੰਦਰ ਲਾਖਾ ਤੇ ਹਰਜਿੰਦਰ ਪ੍ਰਧਾਨ ਜੀ, ਤੋਂ ਜੋ ਸਾਨੂੰ ਇੱਥੇ ਖਿੱਚ ਲਿਆਏ, ਕਿਉਂਕਿ ਜ਼ਿਆਦਾ ਅਸੀਂ ਇਹੋ ਜਿਹੇ ਲੋਕੇਸ਼ਨ ਦੇਖਣ ਨੂੰ ਪਸੰਦ ਨਹੀਂ ਸੀ ਕਰਦੇ, ਲੇਕਿਨ ਫਿਰ ਵੀ ਅਸੀਂ ਆਏ ਕਿਉਂਕਿ ਇੱਕ ਵਾਰ ਕਹਿਣ ਨੂੰ ਹੋ ਜਾਏਗਾ ਕਿ ਅਸੀਂ ਵੀ ਸਟੇਡੀਅਮ ਦੇਖਿਆ ਹੋਇਆ ਹੈ। ਫਿਲਹਾਲ ਕਦੇ ਮੌਕਾ ਮਿਲਿਆ ਤਾਂ ਮੈਚ ਵੀ ਜ਼ਰੂਰ ਦੇਖਾਂਗੇ।
ਲਓ ਵੀ ਸਾਡੇ ਸਾਥੀ ਨਾਲ ਦੇ ਸਾਰੇ ਹੀ ਕੈਮਰਿਆਂ ਦੇ ਵਿੱਚ ਬਿਜ਼ੀ, ਇਹ ਖਾਸ ਕਰ ਜਿਹੜੇ ਸਾਨੂੰ ਲੈ ਕੇ ਆਏ ਸਾਥੀ ਸਾਡੇ। ਤੇ ਮੈਂ ਦੱਸਿਆ ਪਹਿਲਾਂ ਹੀ, ਅਸੀਂ ਫਸਟ ਟਾਈਮ ਹੀ ਆਏ ਹਾਂ ਇੱਥੇ। ਬਹੁਤ ਵਾਰ ਆਏ ਹਾਂ ਲੇਕਿਨ ਬੰਦ ਹੁੰਦਾ ਸੀ ਮੋਸਟਲੀ ਇਹ ਤੇ ਨਹੀਂ ਮਿਲ ਪਾਉਂਦਾ ਸੀ। ਤੇ ਅੱਜ ਮੌਕਾ ਮਿਲਿਆ, ਸਾਰੇ ਹੀ ਆਪਣੇ ਕੰਮਕਾਰ 'ਚ। ਸੋਹਣਾ ਹੈ ਹੀ ਸੋਹਣਾ ਤੂੰ ਯਾਰ।
ਇਹ ਸਾਡੇ ਰਾਜਵਿੰਦਰ ਲਾਖਾ ਜੀ, ਜੋ ਸਾਨੂੰ ਇਸ ਸਟੇਡੀਅਮ ਤੱਕ ਲੈ ਆਏ ਆ, ਕਿਉਂਕਿ ਇਹ ਕ੍ਰਿਕਟ ਦੇ ਬਹੁਤ ਜ਼ਿਆਦਾ ਫੈਨ ਨੇ ਤੇ ਖੁਦ ਵੀ ਕੋਚ ਨੇ ਤੇ ਬਹੁਤ ਸਾਰੇ ਜਿਹੜੇ ਬੱਚੇ ਇਹਨਾਂ ਨੇ ਜਿਹੜਾ ਖਿਡਾਰੀ ਪੈਦਾ ਕੀਤੇ ਨੇ ਤੇ ਈਵਨ ਕੁੜੀਆਂ ਵੀ ਜੋ ਇਹਨਾਂ ਦੀਆਂ ਖਿਡਾਈਆਂ ਹੋਈਆਂ ਇਸ ਵੇਲੇ ਨੈਸ਼ਨਲ ਖੇਡ ਰਹੀਆਂ ਨੇ ਤੇ ਬਹੁਤ ਹੀ ਮਿਹਨਤੀ ਸਾਡੇ ਮਿੱਤਰ ਨੇ ਇਹ। Dharmshala ਸਟੇਡੀਅਮ ਸ਼ਹਿਰ ਦੇ ਵਿੱਚੋਂ ਵਿੱਚ ਹੀ ਹੈ ਤੇ ਜ਼ਿਆਦਾ ਤੁਹਾਨੂੰ ਬਾਹਰ ਨਹੀਂ ਜਾਣਾ ਪੈਂਦਾ, ਲੇਕਿਨ ਲੋਕੇਸ਼ਨ ਬਹੁਤ ਵਧੀਆ ਹੈ, ਆਸ-ਪਾਸ ਪਹਾੜ ਹੈ, ਖੂਬਸੂਰਤ ਇਲਾਕਾ ਹੈ ਤੇ ਆਨੰਦ ਵੀ ਆਉਂਦਾ ਆ। ਤੁਸੀਂ ਟੂਰ ਦੇ ਨਾਲ ਇਹਨੂੰ ਵੀ ਇੰਜੋਏ ਕਰ ਸਕਦੇ ਹੋ ਤੇ ਇੱਥੇ ਜਾਣਾ ਕੋਈ ਔਖਾ ਨਹੀਂ ਹੈ। ਤੇ ਆਪਾਂ ਕਾਫੀ ਸਮਾਂ ਬਿਤਾਇਆ ਤੇ ਹੁਣ ਚੱਲ ਪਏ ਆਪਾਂ ਆਪਣੀ ਅਗਲੀ ਲੋਕੇਸ਼ਨ ਵੱਲ। ਇਹੋ ਜਿਹੀਆਂ ਹੋਰ ਇਨਫੋਰਮੇਸ਼ਨ ਤੇ ਟਰੈਵਲ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲੈਣਾ ਹੈ ਤੇ ਤੁਸੀਂ YouTube ਤੇ ਵੀ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਆਪ ਸਾਰਿਆਂ ਦਾ ਜੀ।
ਤੇ ਲਾਖਾ ਸਾਹਿਬ ਡਟੇ ਹੋਏ ਆ ਤੇ।